ਐਜਾ ਬੁਰਾ ਹਾਲ ਪੰਜਾਬ ਦਾ ਐਨੀ ਪੀ ਲੰਦਾ ਕਿ ਹਰ ਰੋਜ਼ ਨੂੰ ਹਸਪਤਾਲ ਲੈ ਕੇ ਜਾਂਦੇ ਆ ਸ਼ਰਮ ਆਉਂਦੀ ਕਹਿੰਦੇ ਕਿ ਸਾਡੇ ਸੂਬੇ ਦਾ ਮੁੱਖ ਮੰਤਰੀ ਭਗਵੰਤ ਮਾਨ ਨਾਰ ਨੂੰ ਪਤਾ ਲੱਗ ਗਿਆ ਕਿ ਭਗਵੰਤ ਮਾਨ ਨੇ 2500 ਏਕੜ ਜ਼ਮੀਨ ਆਸਟ੍ਰੇਲੀਆ ਲੈ ਲਈ ਭਗਵੰਤ ਮਾਨ ਉਹ ਸਾਰੀ ਜ਼ਮੀਨ ਦਾ ਪੈਸਾ ਜੇ ਲੁੱਟ ਕੇ ਗਿਆ ਸਾਰਾ ਵਾਪਸ ਆਊਗਾ ਇਹ ਇਨਸਾਨ ਦੀ ਮਾਰ ਮੀਟਿੰਗ ਹੋਈ ਭਗਵੰਤ ਮਾਨ ਦੀ ਬੋਲੀ ਤਾਂ ਪਤਾ ਲੱਗ ਗਿਆ ਸੀ ਕੀ ਹੁਣ ਪਾਣੀ ਦੇਣ ਨੂੰ ਤਿਆਰ ਐ ਹੰਤਮਾਨ ਤੁਸੀਂ ਹਰਾਨ ਰਹਿ ਜਾਓਗੇ ਐਜਾ ਬੁਰਾ ਹਾਲ ਪੰਜਾਬ ਦਾ ਐ ਇੰਨੀ ਪੀ ਲੰਦਾ ਕਿ ਹਰ ਰੋਜ਼ ਨੂੰ ਹਸਪਤਾਲ ਲੈ ਕੇ ਜਾਂਦੇ ਐ ਸ਼ਰਮ ਆਉਂਦੀ ਕਹਿੰਦੇ ਕਿ ਸਾਡੇ ਸੂਬੇ ਦਾ ਮੁੱਖ ਮੰਤਰੀ ਭਗਵੰਤ ਮਾਨ ਐ ਹੁਣ ਇਹਨੇ ਪ੍ਰਵਾਹ सौ किला जमीन ले बैठे पच्चीस सौ किला भगवंत मान सारी जमीन द पैसा जो लुट के गए सारा वापस आऊगा एक साल के बाद सेंटर की सरकार को पता लग गई है कि भगवंत मान ने पच्चीस सौ एकड़ जमीन आस्ट्रेलिया ले ली क्योंकि हिंदुस्तान का वासी नहीं ले सकता उन्होंने फाइल बना ली ਜੇ ਤੁਸੀਂ ਦੇਖਿਆ ਹੋਣਾ ਹੁਣ ਇਹਦੇ ਤੇ ਪੂਰਾ ਬੰਦੂਕ ਰੱਖੀ ਬੈਠੇ ਐ ਕਿ ਐਸਵਾਈਐਲ ਨਹਿਰ ਆਪਾ ਹਰਿਆਣਾ ਨੂੰ ਪਾਣੀ ਦੇਣਾ ਪਿੱਛੇ ਜੇ ਮੀਟਿੰਗ ਹੋਈ ਭਗਵੰਤ ਮਾਨ ਦੀ ਬੋਲੀ ਤੋਂ ਪਤਾ ਲੱਗ ਗਿਆ ਸੀ ਕਿ ਹੁਣ ਪਾਣੀ ਦੇਣ ਨੂੰ ਤਿਆਰ ਐ ਪਰ ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹਣਾ ਐ ਆਮ ਆਦਮੀ ਪਾਰਟੀ ਨੂੰ ਕਹਿਣਾ ਚਾਹਣਾ ਐ ਦਿੱਲੀ ਵਾਲੀਆਂ ਸਾਰੀਆਂ ਪਾਰਟੀਆਂ ਨੂੰ ਕਹਿਣਾ ਚਾਹਣਾ ਐ ਇੱਕ ਬੂੰਦ ਪਾਣੀ ਵੀ ਪੰਜਾਬ ਵਾਧੂ ਨਹੀਂ ਐ ਸਾਡਾ ਖੂਨ ਤੁਸੀਂ ਪਾ ਕੇ ਡੋਲਣਾ ਪੈ ਜੇ ਇੱਕ ਬੂੰਦ ਪੰਜਾਬ ਦਾ ਪਾਣੀ ਅਸੀਂ ਬਾਹਰ ਨਹੀਂ ਦੇਵਾਂਗੇ। ਹੋਈ ਹਾਲਤ ਕਾਂਗਰਸ ਦੀ ਐ। 5 ਸਾਲ ਕਾਂਗਰਸ ਦਾ ਕੈਪਟਨ ਮਰਿੰਦਰ ਸਿੰਘ ਰਿਆ ਉਹਨੇ ਵੀ ਗੁਰਕਾ ਸਾਹਿਬ ਦੀਆਂ ਝੁੱਟੀਆਂ ਸੋਹਾ ਖਾਧੀਆਂ। ਮੈਂ 5 ਹਫ਼ਤੇ ਨਸ਼ਾ ਬੰਦ ਕਰ ਦੂੰ। ਸੋਹਾ ਖਾਧੀਆਂ। ਕਿ ਮੈਂ ਸਾਰੇ ਕਿਸਾਨਾਂ ਦਾ ਕਰਜ਼ਾ ਮਾਫ਼ ਕਰ ਦੂੰ ਮੈਂ ਨੌਜਵਾਨਾਂ ਨੂੰ ਪਤਾ ਨਹੀਂ ਕੀ ਕੀ ਦਊਂਗਾ ਮੋਬਾਈਲ ਫੋਨ ਤੇ ਪਤਾ ਨਹੀਂ ਲੱਬੜੀ ਲਿਸਕਾ ਆ ਸਾਰੇ ਆ ਜਿਹੜੇ ਦਿੱਲੀ ਵਾਲੇ ਆ ਸਾਰੇ ਠੱਗ ਆ ਥੋੜੀ ਇੱਥੇ ਸੇਵਾ ਕਰਨ ਵਾਸਤੇ ਨਹੀਂ ਆਉਂਦੇ ਇੱਥੇ ਰਾਜ ਕਰਨ ਵਾਸਤੇ ਆਉਂਦੇ ਆ ਲੁੱਟਣ ਵਾਸਤੇ ਆਉਂਦੇ ਆ ਕਾਦੀਆਂ ਵਾਲਿਓ ਇੱਕ ਪੁੱਛਣਾ ਚਾਹਣਾ ਤੁਹਾਨੂੰ جو کچھ بھی تھی دیکھ دیا پنجاب جی دانا منڈی ہے سڑک ہے سکول ہے فیکٹری ہے ایئرپورٹ ہے بنائے کی نہیں <تصفح> <دلنے بنائے، تصفح> <دلنے. تصفح> ہے اکالی دل نے بنائے اکالی دل نے تھوڑیا تھین ڈیم ہے بادل صاحب نے بنائے شاہ پر ڈیم بادل صاحب نے منجور کیتی ہے امر سر ایئرپورٹ کیتا ہے جنیا سڑکاں بادل صاحب یہ ساریاں اوہی بنائی ہیں ایک کی بھی نشانی ਨੀ ਤੁਹਾਨੂੰ ਕਿਸੇ ਹੋਰ پارٹی ਦੀ ਨਹੀਂ ਮਿਲੂਗੀ ਇੱਕ ਵੀ ਨਿਸ਼ਾਨੀ